ਸਤਿ ਸ੍ਰੀ ਅਕਾਲ ਜੀ ਕਿਸਾਨ ਭਰਾਵਾਂ ਨੂੰ। ਆਪਾਂ ਅੱਜ ਇੱਕ ਜ਼ਰੂਰੀ ਜਾਣਕਾਰੀ ਦੇਣ ਲੱਗੇ ਹਾਂ ਜੀ borwall ਬਾਰੇ। ਜਿਨ੍ਹਾਂ ਵੀ ਵੀਰਾਂ ਦੇ ਦਰਖਤ ਲੱਗੇ ਹੋਏ ਆ ਬੋਰਾਂ ਦੇ ਨੇੜੇ, ਉਹ ਖਾਸ ਕਰਕੇ ਧਿਆਨ ਰੱਖਣ ਜੀ। ਆਹ ਇੱਕ ਆਪਣੇ ਵੀਰ ਦਾ ਬੋਰ ਸੀਗਾ ਆਪਣੇ ਗੁਆਂਢ ਦੇ ਵਿੱਚ ਹੀ, ਉਹ ਮੋਟਰ ਕੱਢਣ ਲੱਗੇ ਜੀ। ਇੱਕ ਸੌ ਦਸ ਫੁੱਟ ਮੋਟਰ ਨਿਕਲਣ ਤੋਂ ਬਾਅਦ ਮੋਟਰ ਫਸ ਗਈ ਆ ਕੇ ਜੀ। ਅਤੇ ਦੇਖਿਆ ਤਾਂ ਬੋਰ ਵਾਲਾ ਪੈਪ ਜਿਹੜਾ ਸੀ ਉਹ ਟੁੱਟਿਆ ਹੋਇਆ ਸੀ ਅਤੇ ਜੜ ਸੀਗੀ ਦਰਖਤ ਦੀ। ਥੋੜ੍ਹਾ ਜਿਹਾ ਪੱਟ ਕੇ ਦੇਖਿਆ ਅਤੇ ਸੋਚਿਆ ਸੀ ਵੀ ਪੰਜ ਸੱਤ ਫੁੱਟ ਹੋਊਗੀ, ਵੀ ਚਲੋ ਕੱਢ ਦਿਆਂਗੇ। ਫਿਰ ਆ ਹੌਲੀ ਹੌਲੀ ਪਤਾ ਕਰਿਆ ਵੀ ਆਹ ਬੰਦਿਆਂ ਦਾ, ਇਹ ਬੰਦੇ ਵੀਰ ਵਿਚਾਰੇ ਪਿੰਡ ਖਾੜਾ ਜਗਰਾਉਂ ਕੋਲ ਇਹਨਾਂ ਦਾ ਪਿੰਡ ਆ ਜੀ ਅਖਾੜਾ। ਬੜਾ ਦਲੇਰੀ ਵਾਲਾ ਕੰਮ ਇਹਨਾਂ ਦਾ। ਦੇਖੋ, ਤੁਸੀਂ ਦੇਖ ਰਹੇ ਹੋਵੋਗੇ ਕਿੱਥੇ ਪਹੁੰਚ ਗਿਆ ਵੀਰ ਇਹ। ਇਹ ਜੜ ਵੀ ਨਾ ਬੋਰ ਨੂੰ ਪੈਪ ਨੂੰ ਭੰਨਦੀ ਹੋਈ ਉਵੇਂ ਨਾਲ ਨਾਲ ਥੱਲੇ ਨੂੰ ਤੁਰੀ ਗਈ ਜੀ। ਪਹਿਲਾਂ ਤਾਂ ਸੀ ਚਲੋ ਦਸ ਗਿਆਰਾਂ ਫੁੱਟ 'ਤੇ ਹੋਊ, ਪਰ ਹੌਲੀ ਹੌਲੀ ਇਹ ਕਰਦੇ ਕਰਾਉਂਦੇ ਅਠਾਰਾਂ ਫੁੱਟ ਤੱਕ ਚਲੀ ਗਈ। ਜਿੱਥੇ ਤੱਕ ਬੋਰ ਦਾ ਆਪਣੇ ਸਾਕਟ ਨਹੀਂ ਆਉਂਦਾ ਉੱਥੇ ਤੱਕ ਚਲੀ ਗਈ ਜੀ। ਦੇਖੋ ਇਹ ਦਰਖਤ ਦੀ ਜੜ ਕਿੱਥੇ ਤੱਕ ਚਲੀ ਗਈ। ਇਹ ਨਾਲ ਹੀ ਵੀਰ ਉਵੇਂ ਹੀ ਪੱਟਦਾ ਪੱਟਦਾ, ਦੇਖੋ ਛੋਟੀ ਜਿਹੀ ਖੂਹੀ, ਤੰਗ ਜਿਹੀ ਖੂਹੀ ਇਹਨੇ ਪੱਟੀ ਹੈ ਜੀ, ਨਾਲ ਹੀ ਪੱਟਦਾ ਪੱਟਦਾ ਇਹ ਇਹਨੂੰ ਵੀਹ ਫੁੱਟ ਤੱਕ ਲੈ ਗਿਆ। ਵੀਹ ਫੁੱਟ ਦੇ ਟੋਟੇ ਦੇ ਗਾਂਹ ਜਾ ਕੇ ਜਦੋਂ ਸਾਕਟ ਆਉਂਦਾ, ਉੱਥੋਂ ਜਾ ਕੇ ਫਿਰ ਜੜ ਜਿਹੜੀ ਸੀ ਉਹ ਸਾਕਟ ਤੋਂ ਬਾਹਰ ਹੋ ਗਈ। ਦੇਖੋ ਬੜਾ ਦਲੇਰੀ ਵਾਲਾ ਕੰਮ ਇਹਨਾਂ ਦਾ ਵੀ, ਧੰਨ ਆ ਬੰਦੇ ਵੀ, ਪਰਮਾਤਮਾ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ। ਨਹੀਂ ਤਾਂ ਬੜੀ ਸਮੱਸਿਆ ਜੇ ਕੋਈ ਇਹੋ ਜਿਹੇ ਬੰਦੇ ਨਾ ਮਿਲਣ, ਬੜਾ ਔਖਾ ਹੋ ਜਾਂਦਾ ਹੈ ਨਾ। ਬੋਰ ਹੀ ਖਤਮ ਹੋ ਜਾਂਦਾ, ਦੁਬਾਰਾ ਪੈਸੇ ਲਾਉਣੇ ਪੈਂਦੇ ਆਪਾਂ ਨੂੰ। ਦੋ ਸਵਾ ਦੋ ਲੱਖ 'ਚ ਬੋਰ ਪੈਂਦਾ ਹੁਣ, ਸਾਰਾ ਸਮਾਨ ਵਧੀਆ ਮਾਲ ਪਾ ਕੇ। ਦੇਖੋ ਇਹ ਬਾਲਟੀ ਨਾਲ ਇੱਕ ਬੰਦਾ ਉੱਪਰ ਖਿੱਚੀ ਗਿਆ ਅਤੇ ਦੂਜਾ ਬੰਦਾ ਥੱਲੇ ਪੱਟ ਕੇ ਇਹਨਾਂ ਦਾ ਬਾਲਟੀ ਭਰੀ ਗਿਆ। ਇਹਦੇ ਬੈਠਣ ਜੋਗੀ ਜਗ੍ਹਾ ਦੇਖੋ ਪੂਰੀ ਪੂਰੀ। ਜੇ ਕਿਸੇ ਬੰਦੇ ਦੇ ਵਿਚਾਰੇ ਦੀ ਕੋਈ ਇਹੋ ਜਿਹੀ ਬਿਪਤਾ ਪਈ ਹੋਵੇ ਬੋਰ ਬਾਰ ਦੀ ਤਾਂ ਕਮੈਂਟ ਦੇ ਵਿੱਚ ਦੱਸ ਸਕਦਾ, ਆਪਾਂ ਇਹਨਾਂ ਦਾ ਸੰਪਰਕ ਨੰਬਰ ਵੀ ਦੇ ਦਿਆਂਗੇ, ਕੋਈ ਗੱਲ ਨਹੀਂ, ਅਤੇ ਕਿਸੇ ਦਾ ਫਾਇਦਾ ਹੋ ਜਾਊਗਾ। ਅੱਗੇ ਵੀਡੀਓ 'ਚ ਦੇਖਿਓ ਤੁਸੀਂ ਕਿੱਦਾਂ ਇਹ ਵੀਹ ਫੁੱਟ ਤੱਕ ਚਲਿਆ ਗਿਆ ਅਤੇ ਸਾਕਟ ਤੋਂ ਜਾ ਕੇ ਫਿਰ ਇਹਨਾਂ ਨੇ ਜੜ ਵੱਢੀ, ਉੱਥੋਂ ਪੈਪ ਕੱਢਿਆ, ਮੋਟਰ ਕੱਢੀ ਆਪਾਂ ਅਤੇ ਜੜ ਕੱਢੀ, ਫਿਰ ਸਾਰਾ ਕੁਛ ਵੀਡੀਓ 'ਚ ਤੁਹਾਨੂੰ ਦਿਖ ਜਾਣਾ। ਬੜਾ ਇਹਨਾਂ ਦਾ ਵੀ ਹੌਸਲੇ ਵਾਲਾ ਕੰਮ ਆ ਬਈ, ਆਮ ਬੰਦੇ ਦੇ ਨਹੀਂ ਇਹ ਵੱਸ ਦੀ ਗੱਲ। ਜਿਹੜੇ ਬੰਦੇ ਘਰੋਂ ਗਿੱਝੇ ਹੋਏ ਆ ਇਹ, ਉਹਨਾਂ ਨੂੰ ਪਤਾ ਹੁੰਦਾ ਸਾਰਾ। ਇਹ ਰੇਤਾ ਸੀ ਬਿਲਕੁਲ, ਇਹ ਥੱਲੇ ਕੋਈ ਕੈੜੀ ਮਿੱਟੀ ਵੀ ਹੈ ਨਹੀਂ ਸੀ, ਬਿਲਕੁਲ ਰੇਤਾ ਸੀ। ਹੈਰਾਨ ਹੋ ਗਏ ਵੀ ਤੁਸੀਂ ਦੇਖੋ ਵੀਹ ਫੁੱਟ ਤੱਕ ਰੇਤਾ ਹੀ ਆਇਆ, ਜਮਾਂ ਕੋਈ ਕੈੜੀ ਮਿੱਟੀ ਨਹੀਂ ਆਈ, ਕੋਈ ਰੋੜ ਨਹੀਂ ਆਏ, ਪੂਰਾ ਰੇਤਾ ਆਇਆ ਵੀਹ ਫੁੱਟ ਤੱਕ।
ਇਸੇ ਤਰ੍ਹਾਂ ਇਹ ਬਿੱਠਾ ਕੱਢੀ ਗਿਆ। ਪੰਜ ਤੋਂ ਛੇ ਘੰਟੇ ਲੱਗ ਗਏ ਇਹ ਸਾਰੇ ਪ੍ਰੋਸੈਸ ਨੂੰ ਪੱਟਣ ਨੂੰ ਇਹਨੂੰ। ਆਹ ਦੇਖੋ ਜੜ ਤੁਸੀਂ ਕਿੱਡੀ ਮੋਟੀ ਜੜ ਆ, ਇਹ ਛੇ ਸੱਤ ਇੰਚ ਮੋਟੀ ਜੜ ਉੱਪਰੋਂ ਚਲੀ ਗਈ, ਥੱਲੇ ਜਾ ਕੇ ਪਤਲੀ ਹੋ ਗਈ ਹੌਲੀ ਹੌਲੀ, ਵੀਹ ਫੁੱਟ ਤੱਕ ਜੜ ਚਲੀ ਗਈ। ਦੇਖੋ ਉਹ ਨੀਚੇ ਬੈਠਾ ਜੜ ਵੱਢ ਰਿਹਾ ਅਤੇ ਪੈਪ ਦੀ ਕਟਿੰਗ ਕਰਤੀ, ਹੁਣ ਜੜ ਦੀ ਕਟਿੰਗ ਕਰ ਰਿਹਾ ਬਾਈ। ਅਤੇ ਜੜ ਦੀ ਕਟਿੰਗ ਕਰਨ ਤੋਂ ਬਾਅਦ ਫਿਰ ਆਪਾਂ ਇਹ ਪੈਪ ਨੂੰ ਆ ਮੋਟਰ ਨੂੰ ਕੱਢਾਂਗੇ। ਇੱਥੇ ਇਹਨੂੰ ਮੋਟਰ ਵੀ ਦਿਖ ਗਈ ਵੀ ਇੱਥੇ ਜੜ ਦੇ ਵਿੱਚ ਨਾਲ ਫਸੀ ਹੋਈ ਹੈ। ਦੇਖੋ ਪੈਪ ਦੇ ਬਿਲਕੁਲ ਵਿੱਚ ਧੱਸ ਕੇ ਜੜ ਇਹਨੂੰ ਭੰਨਦੀ ਹੋਈ ਉਸੇ ਤਰ੍ਹਾਂ ਚਲੀ ਗਈ। ਇਹ ਛੇ ਸੱਤ ਸਾਲ ਤੋਂ ਮੋਟਰ ਐਂ ਚੱਲੀ ਜਾਂਦੀ ਸੀ, ਇਹ ਤਾਂ ਹੁਣ ਮੋਟਰ ਮੱਚ ਗਈ ਕਰਕੇ ਕੱਢਣੀ ਪੈ ਗਈ, ਅਤੇ ਨਹੀਂ ਤਾਂ ਪਤਾ ਹੀ ਨਹੀਂ ਸੀ ਲੱਗਣਾ। ਹੋ ਸਕਦਾ ਇਹ ਤੋਂ ਵੱਧ ਨੁਕਸਾਨ ਹੋ ਜਾਂਦਾ, ਮੋਟਰ ਹੋ ਸਕਦਾ ਥੱਲੇ ਹੀ ਫਸ ਜਾਂਦੀ, ਗਾਹਾਂ ਨਾ ਨਿਕਲਦੀ। ਇਹ ਤਾਂ ਚਲੋ ਇੱਕ ਸੌ ਦਸ ਫੁੱਟ ਨਿਕਲ ਗਈ, ਉਹ ਤੋਂ ਬਾਅਦ ਵੀਹ ਫੁੱਟ 'ਤੇ ਆ ਕੇ ਫਸੀ। ਆਹ ਦੇਖੋ ਹੁਣ ਮੋਟਰ ਬਾਹਰ ਕੱਢ ਲਈ ਆਪਾਂ, ਅਤੇ ਆਹ ਬਾਈ ਵਿਚਾਰਾ ਜਿਹੜਾ ਥੱਲਿਓਂ ਆਇਆ, ਦੇਖੋ ਕੋਈ ਸਪੋਰਟ ਨਹੀਂ, ਆਈਂ ਚੜ੍ਹ ਜਾਂਦੇ ਆ ਇਹ, ਪਤਾ ਨਹੀਂ ਚਲੋ ਗਿੱਝੇ ਹੋਇਆ, ਪਰਮਾਤਮਾ ਤੰਦਰੁਸਤੀ ਬਖਸ਼ੇ ਉਹਨਾਂ ਨੂੰ। ਅਤੇ ਮੋਟਰ ਨੂੰ ਬਾਹਰ ਕੱਢ ਕੇ ਆਪਾਂ ਭੌਣੀ ਲਿਆਂਦੀ, ਭੌਣੀ ਨਾਲ ਮੋਟਰ ਬਾਹਰ ਕੱਢ ਕੇ ਆਹ ਦੇਖੋ ਪੂਰਾ ਇੱਕ ਵੀਹ ਫੁੱਟ ਦੋ ਡਿਲੀਵਰੀਆਂ ਨਾਲ ਅਤੇ ਮੋਟਰ ਇਹ, ਅਤੇ ਇਹਨੂੰ ਬਾਹਰ ਕੱਢ ਕੇ ਉਸ ਤੋਂ ਬਾਅਦ ਆਪਾਂ ਪੈਪ ਜਿਹੜਾ ਇਹਨੂੰ ਬਾਹਰ ਕੱਢਿਆ। ਆਹ ਦੇਖੋ ਪੈਪ ਜਮਾਂ ਖਤਮ ਹੋ ਗਿਆ, ਸਿਰਫ ਹੀ ਉੱਤੇ ਤਿੰਨ ਕੁ ਫੁੱਟ ਦਾ ਟੋਟਾ ਬਚਿਆ, ਬਾਕੀ ਸਾਰਾ ਪੈਪ ਹੀ ਟੁੱਟ ਗਿਆ। ਹੈਰਾਨਗੀ ਵਾਲੀ ਗੱਲ ਆ, ਦੇਖੋ ਨਾ ਕਿੰਨਾ ਨਰੋਆ ਹੁੰਦਾ ਪੈਪ ਵੀ, ਮਾੜਾ ਨਹੀਂ, ਬਹੁਤ ਵਧੀਆ ਨਰੋਆ ਪੈਪ ਪਾਇਆ ਹੋਇਆ। ਕਿਉਂ ਕੋਈ ਮਾੜਾ ਅੱਜ ਕੱਲ੍ਹ ਪਾਉਂਦਾ ਨਹੀਂ, ਕਿਉਂਕਿ ਬੋਰ ਬਹੁਤ ਮਹਿੰਗੇ ਹੁੰਦੇ ਆ, ਹਰੇਕ ਬੰਦਾ ਵਧੀਆ ਹੀ ਪਾਉਂਦਾ। ਦੇਖੋ ਇਹ ਪੈਪ ਨੂੰ ਬਾਹਰ ਦੇਖੋ ਪੈਪ ਬਾਹਰ ਕੱਢਿਆ, ਦੇਖੋ ਜਮਾਂ ਲੱਗ ਜੂ ਪਤਾ ਤੁਹਾਨੂੰ, ਬੜੀ ਮੁਸ਼ਕਲ ਨਾਲ ਕੱਢਿਆ, ਜਗ੍ਹਾ ਵੀ ਪੂਰੀ ਪੂਰੀ ਆ। ਦੇਖੋ ਸਾਤੋਂ ਆਹ ਪੈਪ ਨਹੀਂ ਖਿੱਚ ਹੋ ਰਿਹਾ, ਉਹ ਬੰਦੇ ਦੇਖ ਲਓ ਕਿਵੇਂ ਥੋੜ੍ਹੀ ਜਗ੍ਹਾ ਵਿੱਚ ਕਿੱਥੇ ਪਹੁੰਚ ਗਏ ਵੀਹ ਫੁੱਟ 'ਤੇ ਪੱਟਦੇ ਪੱਟਦੇ। ਆਹ ਦੇਖ ਲਓ ਪੈਪ, ਦੇਖ ਲਓ ਜਮਾਂ ਖਤਮ ਹੋ ਗਿਆ ਪੈਪ, ਬਿਲਕੁਲ ਖਤਮ ਹੋ ਗਿਆ ਪੈਪ। ਹੈਰਾਨਗੀ ਵਾਲੀ ਗੱਲ ਹੈ ਕਿ ਜੜ ਨੇ ਆਪਾਂ ਕਹਿ ਦਿੰਦੇ ਹਾਂ ਵੀ ਦਰਖਤ ਛਾਂ ਨੂੰ ਕੋਲੇ ਲਾ ਲੈਂਦੇ ਹਾਂ ਆਪਾਂ ਕਈ ਵਾਰ, ਪਰ ਥੋੜ੍ਹਾ ਜਿਹਾ ਛੱਡ ਕੇ ਲਾਉਣੇ ਚਾਹੀਦੇ ਆ। ਆ ਚਲੋ ਜੇ ਕਿਸੇ ਦਾ ਕੋਲੇ ਵੀ ਆ ਤਾਂ ਉਹਨੂੰ ਉਹ ਨਾ ਜਿੱਧਰਲੇ ਪਾਸੇ ਬੋਰ ਆ ਉੱਧਰੋਂ ਟੋਆ ਪੱਟ ਕੇ ਜੇ ਕੋਈ ਜੜ ਉੱਧਰ ਬੋਰ ਵੱਲ ਵੱਧ ਰਹੀ ਆ ਤਾਂ ਉਹਨੂੰ ਵੱਢ ਦੇਣਾ ਚਾਹੀਦਾ। ਆਹ ਦੇਖ ਲਓ ਹੁਣ ਆਪਾਂ ਇਹ ਤੋਂ ਬਾਅਦ ਆਹ ਮੋਟਰ ਪਈ ਆ ਜੀ, ਦੇਖ ਲਓ ਇਹ ਤੋਂ ਬਾਅਦ ਜੜ ਆਪਾਂ ਬਾਹਰ ਕੱਢਾਂਗੇ। ਹੁਣ ਆਹ ਪੈਪ ਕੱਢਿਆ, ਵੀਹ ਫੁੱਟ ਦਾ ਪੂਰਾ ਟੋਟਾ ਟੁੱਟਿਆ ਹੋਇਆ। ਅਤੇ ਹੁਣ ਉਹ ਦੇਖੋ ਬਾਈ ਫੇਰ ਥੱਲੇ ਉਤਰ ਗਿਆ ਉਹ, ਅਤੇ ਉਹਨੇ ਜਾ ਕੇ ਬੋਰੀ ਬੰਨ੍ਹਤੀ ਬੋਰ ਦੇ ਉੱਪਰ ਵੀ ਕੋਈ ਚੀਜ਼ ਵਿੱਚ ਨਾ ਡਿੱਗ ਪਏ, ਜ਼ਰੂਰੀ ਹੈ ਵੀ ਆਪਾਂ ਨੂੰ ਬੰਨ੍ਹਣੀ, ਕਿਉਂਕਿ ਆਪਾਂ ਇਹਦੇ ਨਾਲ ਫਿਰ ਵੀਹ ਫੁੱਟ ਦਾ ਨਵਾਂ ਟੋਟਾ ਜੋੜ ਕੇ ਦੁਬਾਰਾ ਟੋਆ ਭਰ ਕੇ ਮੋਟਰ ਪਾ ਕੇ ਚਲਾਵਾਂਗੇ, ਤੁਹਾਨੂੰ ਦਿਖਾਵਾਂਗੇ ਉਹ ਵੀ। ਦੇਖ ਲਓ ਹੁਣ ਆਪਾਂ ਇਸ ਤੋਂ ਬਾਅਦ ਆ ਦੇਖੋ ਜੜ ਉੱਤੋਂ ਉੱਥੋਂ ਜੜ ਵੱਢ ਵੱਢ ਕੇ ਦੇਖ ਲਓ ਕਿੰਨੀ ਮੋਟੀ ਜੜ ਆ, ਤੁਸੀਂ ਦੇਖ ਲਓ। ਇਹ ਹਜੇ ਹੋ ਸਕਦਾ ਵੀ ਆਪਾਂ ਤਾਂ ਵੀਹ ਫੁੱਟ ਤੋਂ ਜਿੱਥੋਂ ਆਪਣਾ ਪੈਪ ਥੱਲੇ ਸਹੀ ਹੋ ਗਿਆ ਵੀ ਪੈਪ ਤੋਂ ਬਾਹਰ ਹੋ ਗਈ, ਆਪਾਂ ਉੱਥੋਂ ਵੱਢਤੀ, ਹਜੇ ਪਤਾ ਨਹੀਂ ਥੱਲੇ ਕਿੰਨੀ ਹੋ ਸਕਦੀ ਆ, ਹੋ ਸਕਦਾ ਥੱਲੇ ਹੋਰ ਇਹ ਅੱਠ ਦਸ ਫੁੱਟ ਹੋਵੇ।
ਆਹ ਦੇਖੋ ਬਾਹਰ ਕੱਢ ਲਈ, ਦੇਖੋ ਕਿੱਡੀ ਜੜ ਆ, ਦੇਖ ਸਕਦੇ ਹੋ ਤੁਸੀਂ। ਦੇਖੋ ਇਸ ਤਰ੍ਹਾਂ ਵੀ ਹੈ ਨਾ ਆਪਣਾ ਨੁਕਸਾਨ ਹੋ ਜਾਂਦਾ ਕਈ ਵਾਰ, ਇਹ ਖਿਆਲ ਰੱਖਣਾ ਚਾਹੀਦਾ। ਦਰਖਤ ਵੀ ਜ਼ਰੂਰੀ ਆ ਆਪਾਂ ਨੂੰ ਛਾਂ ਲਈ ਅਤੇ ਕੁਦਰਤ ਲਈ ਦਰਖਤ ਵੀ ਜ਼ਰੂਰੀ ਆ, ਪਰ ਥੋੜ੍ਹਾ ਜਿਹਾ ਬੋਰ ਤੋਂ ਆਪਾਂ ਨੂੰ ਪੰਦਰਾਂ ਕੁ ਫੁੱਟ ਪਿੱਛੇ ਲਾਉਣੇ ਚਾਹੀਦੇ ਆ, ਜਾਂ ਫਿਰ ਉਸ ਸਾਈਡ ਜਿੱਧਰ ਬੋਰ ਆਪਣਾ ਉੱਧਰੋਂ ਪੱਟ ਕੇ ਟੋਆ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਉੱਧਰ ਜੜ ਜੇ ਕੋਈ ਵੱਧ ਰਹੀ ਹੈ ਬੋਰ ਕੰਨੀ ਨੂੰ, ਉਹਦੀ ਕਟਿੰਗ ਕਰ ਦੇਣੀ ਚਾਹੀਦੀ ਹੈ ਤਾਂ ਕਿ ਕੋਈ ਜੜ ਵਧੇ ਨਾ। ਪੰਜ ਸੱਤ ਫੁੱਟ ਟੋਆ ਪੱਟ ਲਓ, ਉਹਦੀ ਜੜ ਉੱਧਰੋਂ ਵੱਢ ਦਿਓ, ਕਟਿੰਗ ਕਰ ਦਿਓ, ਦੂਜੇ ਪਾਸੇ ਜੜ੍ਹਾਂ ਹੁੰਦੀਆਂ ਉਹ ਵਧਣ ਲੱਗ ਜਾਂਦੀਆਂ ਐਟੋਮੈਟਿਕਲੀ। ਆਹ ਦੇਖੋ ਮੋਟਰ ਪਾਤੀ, ਫਿਰ ਆਪਾਂ ਬਾਅਦ 'ਚ ਜੋੜ ਲਾ ਕੇ ਪਾਈਪ ਦਾ ਮੋਟਰ ਚਲਾਤੀ, ਮੋਟਰ ਚੱਲ ਰਹੀ ਹੈ। ਇਹ ਸਮਝ ਲਓ ਦੋ ਦਿਨ ਲੱਗ ਗਏ ਪੂਰੇ, ਇੱਕ ਦਿਨ ਉਹ ਸਾਰਾ ਪ੍ਰੋਸੈਸ ਕਰਿਆ, ਦੂਏ ਦਿਨ ਮੋਟਰ ਮਿਲੀ, ਫਿਰ ਫਿਰ ਮੋਟਰ ਪਾਈ। ਆਹ ਦੇਖ ਲਓ ਮੋਟਰ। ਸੋ ਕਿਸਾਨ ਭਰਾਵਾਂ ਨੂੰ ਖਿਆਲ ਰੱਖਣਾ ਚਾਹੀਦਾ ਇਸ ਚੀਜ਼ ਦਾ, ਅਤੇ ਜਿਹੜਾ ਵੀ ਕੋਈ ਆਪਦਾ ਦਰਖਤ ਦਾ ਨਹੀਂ ਆਪਣਾ ਨੁਕਸਾਨ ਹੋ ਜਾਂਦਾ। ਸੋ ਠੀਕ ਆ ਕਿਸਾਨ ਵੀਰੋ, ਵੀਡੀਓ ਕਿੱਦਾਂ ਦੀ ਲੱਗੀ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ, ਕਿਸੇ ਦਾ ਫਾਇਦਾ ਹੋ ਜੂ।